ਪਿਆਰੇ ਕਿਸਾਨ ਭਰਾਵੋ, ਸਤਿ ਸ੍ਰੀ ਅਕਾਲ ਜੀ। ਜਿਸ ਤਰ੍ਹਾਂ ਕਿ ਤੁਹਾਨੂੰ ਪਤਾ ਹੀ ਆ ਵੀ ਹਰ ਸਾਲ ਦੀ ਤਰ੍ਹਾਂ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਵੱਲੋਂ ਸਤੰਬਰ ਦੇ ਮਹੀਨੇ ਵੀ ਕਿਸਾਨ ਮੇਲੇ ਲਗਾਏ ਜਾ ਰਹੇ ਆ। ਮੁੱਖ ਕਿਸਾਨ ਮੇਲਾ ਜਿਹੜਾ ਇਹ ਲੁਧਿਆਣਾ ਕੈਂਪਸ ਵਿਖੇ 13-14 ਸਤੰਬਰ ਨੂੰ ਲਗਾਇਆ ਜਾ ਰਿਹਾ ਤੇ ਬਾਕੀ 6 ਕਿਸਾਨ ਮੇਲੇ ਆ ਜਿਹੜੇ ਯੂਨੀਵਰਸਿਟੀ ਦੇ ਵੱਖ-ਵੱਖ ਖੋਜ ਕੇਂਦਰਾਂ ਤੇ ਕ੍ਰਿਸ਼ੀ ਵਿਗਿਆਨ ਕੇਂਦਰਾਂ ਤੇ ਲਗਾਏ ਜਾ ਰਹੇ ਆ। ਇਹ ਕਿਸਾਨ ਮੇਲੇ ਆ ਜਿਹੜਾ ਇੱਕ ਸਾਧਨ ਆ ਖੇਤੀਬਾੜੀ ਯੂਨੀਵਰਸਿਟੀ ਜਿਹੜੇ ਸਾਇੰਸਦਾਨ ਆ ਉਹਨਾਂ ਦੇ ਕਿਸਾਨਾਂ ਨੂੰ ਸਿੱਧੇ ਤੌਰ ਤੇ ਮਿਲਣ ਦਾ, ਔਰ ਜੋ ਖੋਜਾਂ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਕਰ ਰਹੀ ਆ ਉਹ ਕਿਸਾਨਾਂ ਨੂੰ ਦੇਖਣ ਦਾ ਮੌਕਾ ਮਿਲਦਾ, ਕਿਉਂਕਿ ਦੇਖ ਕੇ ਸਾਨੂੰ ਵਿਸ਼ਵਾਸ ਹੁੰਦਾ। ਸੋ ਬਾਕੀ ਇਸ ਕਿਸਾਨ ਮੇਲੇ ਦੇ ਵਿੱਚ ਜਿਹੜੇ ਅਗਾਂਹਵਧੂ ਕਿਸਾਨ ਨੇ, ਹਰ ਕਿਸਾਨ ਮੇਲਿਆਂ, ਹਰ ਹੁਣ ਸਤੰਬਰ ਵਾਲੇ ਮੇਲੇ ਵਿੱਚ 7 ਜਿਹੜੇ ਅਗਾਂਹਵਧੂ ਕਿਸਾਨ ਨੇ, ਜਿਨ੍ਹਾਂ ਨੇ ਆਪਣੇ ਵੱਖਰੇ ਵੱਖਰੇ ਖੇਤਰਾਂ ਦੇ ਵਿੱਚ, ਕਿਸੇ ਨੇ ਬਾਗਬਾਨੀ ਦੇ ਖੇਤਰ ਦੇ ਵਿੱਚ, ਕਿਸੇ ਨੇ ਸਹਾਇਕ ਧੰਦਿਆਂ ਦੇ ਖੇਤਰ ਦੇ ਵਿੱਚ, ਕਿਸੇ ਨੇ ਕੁਦਰਤੀ ਸਰੋਤਾਂ ਦੀ ਬਚਾਅ ਦੇ ਖੇਤਰ ਦੇ ਵਿੱਚ ਮੱਲਾਂ ਮਾਰੀਆਂ, ਉਹਨਾਂ ਨੂੰ ਇਹ ਕਿਸਾਨ ਮੇਲਿਆਂ ਤੇ ਇਹ ਸਨਮਾਨਿਤ ਕੀਤਾ ਜਾਂਦਾ। ਤੇ ਦੂਸਰਾ, ਇਸ ਕਿਸਾਨ ਮੇਲੇ ਦੇ ਵਿੱਚ ਦੋਨੋਂ ਦਿਨ ਤਕਨੀਕੀ ਸੈਸ਼ਨ ਆ ਜਿਹੜੇ ਉਹ ਚੱਲਦੇ ਰਹਿੰਦੇ ਆ। ਉੱਥੇ ਕਿਸਾਨਾਂ ਦੇ ਜੋ ਵੀ ਸਵਾਲ ਹੁੰਦੇ ਆ ਉਹ ਸਾਡੇ ਸਾਇੰਸਦਾਨ ਮੌਜੂਦ ਰਹਿੰਦੇ ਆ ਤੇ ਹਰ ਕਿਸਾਨਾਂ ਦੇ ਹਰ ਸਵਾਲ ਦਾ ਪੂਰਾ ਜਿਹੜਾ ਜਵਾਬ ਦਿੱਤਾ ਜਾਂਦਾ। ਤੇ ਨਾਲ ਹੀ ਜਿਹੜੀਆਂ ਸਾਡੀਆਂ ਹੁਣ ਜਿਹੜੀਆਂ ਸਾਉਣੀ ਦੀਆਂ ਫਸਲਾਂ ਨੇ, ਜਿਸ ਤਰ੍ਹਾਂ ਝੋਨਾ ਹੋ ਗਿਆ, ਮੱਕੀ ਹੋ ਗਈ, ਨਰਮਾ ਹੋ ਗਿਆ, ਦਾਲਾਂ ਹੋ ਗਈਆਂ, ਤੇਲ ਬੀਜ ਫਸਲਾਂ ਹੋ ਗਈਆਂ, ਉਹਨਾਂ ਵਿੱਚ ਜਿਹੜੀਆਂ ਸਾਡੀਆਂ ਨਵੀਆਂ ਕਿਸਮਾਂ ਈਜਾਦ ਕੀਤੀਆਂ ਨੇ ਯੂਨੀਵਰਸਿਟੀ ਨੇ, ਨਵੀਆਂ ਤਕਨੀਕਾਂ ਦਿੱਤੀਆਂ ਨੇ, ਨਵੀਂ ਮਸ਼ੀਨਰੀ ਦਿੱਤੀ ਆ, ਉਹਨਾਂ ਦੀਆਂ ਖੇਤਾਂ ਦੇ ਵਿੱਚ ਨੁਮਾਇਸ਼ਾਂ, ਖੇਤਾਂ ਦੇ ਵਿੱਚ ਫਸਲਾਂ ਨੂੰ ਦੇਖ ਕੇ ਕਿਸਾਨ ਆ ਜਿਹੜੇ, ਉੱਥੇ ਵੀ ਸਾਡੇ ਸਾਇੰਸਦਾਨ ਮੌਜੂਦ ਹੁੰਦੇ ਆ। ਸੋ ਉਹਨਾਂ ਤਕਨੀਕਾਂ ਬਾਰੇ ਕਿਸਾਨਾਂ ਨੂੰ ਜਾਣਕਾਰੀ ਹੁੰਦੀ ਆ। ਇਸੇ ਤਰ੍ਹਾਂ ਜਿਹੜਾ ਅਗਲੀ ਜਿਹੜੀ ਸਾਡੀ ਹਾੜ੍ਹੀ ਦੀ ਜਿਹੜਾ ਸੀਜ਼ਨ ਆਉਣਾ ਹੈ, ਉਹ ਹਾੜ੍ਹੀ ਦੀਆਂ ਫਸਲਾਂ ਦੇ ਵਿੱਚ ਜਿੰਨੀਆਂ ਵੀ ਅਸੀਂ ਨਵੀਆਂ ਸਿਫਾਰਸ਼ਾਂ ਕੀਤੀਆਂ, ਚਾਹੇ ਉਹ ਨਵੀਆਂ ਕਿਸਮਾਂ ਨੇ, ਚਾਹੇ ਉਤਪਾਦਨ ਤਕਨੀਕਾਂ ਨੇ ਜਾਂ ਸੁਰੱਖਿਆ ਤਕਨੀਕਾਂ ਨੇ ਜਾਂ ਖੇਤੀ ਮਸ਼ੀਨਰੀ ਆ, ਉਹਦੇ ਬਾਰੇ ਹਰ ਇੱਕ ਸਾਡੀ ਜਿਹੜੀ ਯੂਨੀਵਰਸਿਟੀ ਦੇ ਵੱਖਰੇ ਵੱਖਰੇ ਜਿਹੜੇ ਵਿਭਾਗ ਨੇ ਉਹਨਾਂ ਵੱਲੋਂ ਨੁਮਾਇਸ਼ਾਂ ਲਾਈਆਂ ਜਾਂਦੀਆਂ, ਜਿੱਥੇ ਕਿਸਾਨ ਆ ਜਿਹੜੇ ਸਾਡੇ ਸਾਇੰਸਦਾਨਾਂ ਨਾਲ ਸਲਾਹ ਮਸ਼ਵਰਾ ਕਰਕੇ ਜਿਹੜੀਆਂ ਹਾੜ੍ਹੀ ਦੀਆਂ ਫਸਲਾਂ ਦੇ ਵਿੱਚ ਜਿਹੜੀਆਂ ਉਹਨਾਂ ਦੀ ਪੈਦਾਵਾਰ ਨੂੰ ਕਿਵੇਂ ਵਧਾਉਣਾ ਹੈ, ਅਸੀਂ ਆਮਦਨ ਵੱਧ ਕਿਵੇਂ ਲੈਣੀ ਆ, ਉਹਦੇ ਨਾਲ ਸਿੱਧਾ ਕਿਸਾਨ ਆ ਜਿਹੜਾ ਉਹ ਸਲਾਹ ਮਸ਼ਵਰਾ ਕਰਦੇ ਆ। ਇਸ ਤੋਂ ਇਲਾਵਾ ਸਭ ਤੋਂ ਜਿਹੜੀ ਹੋਰ ਜਿਹੜੀ ਜ਼ਰੂਰੀ ਗੱਲ ਆ, ਜਿਹੜਾ ਕਿਸਾਨਾਂ ਦਾ ਧਿਆਨ ਹੁੰਦਾ ਵੀ ਜਿਹੜੇ ਸੁਧਰੇ ਹੋਏ ਬੀਜ ਆ, ਜਿਹੜੀਆਂ ਸਾਡੀਆਂ ਫਸਲਾਂ ਦੇ ਇਸ ਤਰ੍ਹਾਂ ਸਬਜ਼ੀਆਂ ਦੀਆਂ ਕਿੱਟਾਂ ਪ੍ਰਦਾਨ ਕੀਤੀਆਂ ਜਾਂਦੀਆਂ। ਇਸ ਤਰ੍ਹਾਂ ਤੇਲ ਬੀਜ ਤੇ ਦਾਲਾਂ ਦੀਆਂ ਕਿੱਟਾਂ ਦਿੱਤੀਆਂ ਜਾਂਦੀਆਂ। ਇਸੇ ਤਰ੍ਹਾਂ ਜਿਹੜੀਆਂ ਚਾਰੇ ਵਾਲੀਆਂ ਫਸਲਾਂ ਨੇ, ਉਹ ਕਿੱਟਾਂ ਜਿਹੜੀਆਂ ਉਹ ਕਿਸਾਨਾਂ ਨੂੰ ਹਰ ਤਰ੍ਹਾਂ ਦੇ ਜਿਹੜੇ ਸੁਧਰੇ ਹੋਏ ਬੀਜ ਆ ਜਿਹੜੇ ਉਪਲਬਧ ਹੁੰਦੇ ਆ, ਜਿਨ੍ਹਾਂ ਨੂੰ ਕਿਸਾਨ ਆ ਜਿਹੜੇ ਖਰੀਦ ਕੇ ਉਹ ਆਪਣੀ ਉਹਨਾਂ ਦੀਆਂ ਫਸਲਾਂ ਦੀ ਪੈਦਾਵਾਰ ਵੀ ਵੱਧਦੀ ਆ ਤੇ ਆਮਦਨ ਵੀ ਵੱਧਦੀ ਆ। ਤੇ ਇਸ ਤੋਂ ਇਲਾਵਾ ਇੱਕ ਜਿਹੜੀ ਹੋਰ ਵੱਡੀ ਗੱਲ ਆ, ਇੱਥੇ ਖੇਤੀ ਨਾਲ ਸੰਬੰਧਿਤ ਵੱਖਰੇ ਵੱਖਰੇ ਜਿਹੜੇ ਉਦਯੋਗ ਨੇ, ਚਾਹੇ ਉਹ ਮਸ਼ੀਨਰੀ ਆ, ਚਾਹੇ ਉਹ ਪ੍ਰੋਸੈਸਿੰਗ ਮਸ਼ੀਨਾਂ ਨੇ ਜਾਂ ਖਾਦਾਂ ਨੇ, ਜਾਂ ਜੋ ਵੀ ਸਾਡੇ ਖੇਤੀਬਾੜੀ ਦੇ ਵਿੱਚ ਜੋ ਵੀ ਕਿਸਾਨਾਂ ਨੂੰ ਚਾਹੀਦਾ, ਉਹਦੇ ਨਾਲ ਸੰਬੰਧਿਤ ਅਦਾਰਿਆਂ ਵੱਲੋਂ ਤੇ ਲਗਭਗ 300 ਦੇ ਕਰੀਬ ਜਿਹੜੇ ਇੱਥੇ ਸਟਾਲ ਲਾਏ ਜਾਂਦੇ ਆ, ਜਿੱਥੇ ਕਿਸਾਨ ਸਿੱਧਾ ਉਹਨਾਂ ਦੇ ਨਾਲ ਸਲਾਹ ਮਸ਼ਵਰਾ ਕਰਕੇ ਜੋ ਵੀ ਖੇਤੀਬਾੜੀ ਖੇਤਰ ਦੇ ਵਿੱਚ ਨਵੀਂ ਚਾਹੇ ਕੋਈ ਮਸ਼ੀਨਰੀ ਆਈ ਆ ਜਾਂ ਹੋਰ ਕੋਈ ਵੀ ਨਵੀਂ ਟੈਕਨੋਲੋਜੀ ਆਈ ਆ, ਉੱਥੇ ਕਿਸਾਨ ਆ ਜਿਹੜੇ ਸਿੱਧਾ ਗੱਲਬਾਤ ਕਰ ਸਕਦੇ ਆ। ਸੋ ਮੈਂ ਕਿਸਾਨ ਭਰਾਵਾਂ ਨੂੰ ਇਹੀ ਬੇਨਤੀ ਕਰੂੰਗਾ ਕਿ ਵੱਧ ਤੋਂ ਵੱਧ ਹੁੰਮ ਹੁਮਾ ਕੇ ਇਸ ਕਿਸਾਨ ਮੇਲੇ ਦੇ ਵਿੱਚ ਆਓ, ਇਹ ਤੁਹਾਡੇ ਲਈ ਆ। ਵੱਧ ਤੋਂ ਵੱਧ ਇਹ ਕਿਸਾਨ ਮੇਲੇ ਦਾ ਫਾਇਦਾ ਲਓ ਤੇ ਇੱਥੋਂ ਫਾਇਦਾ ਲੈ ਕੇ ਤੁਸੀਂ ਜਿਹੜੀ ਆਪਣੀ ਜਿਹੜੀ ਖੇਤੀ ਦੀ ਪੈਦਾਵਾਰ ਵਧਾਓ ਤੇ ਆਪਣੀ ਆਮਦਨ ਵਧਾਓ, ਤੇ ਤਾਂ ਕਿ ਸਾਡਾ ਪਰਿਵਾਰ ਆ ਜਿਹੜਾ ਖੁਸ਼ਹਾਲ ਹੋਵੇ। ਸੋ ਬਹੁਤ ਬਹੁਤ ਧੰਨਵਾਦ।